ਸਸਿਕਾ ਦੋਸਤੋ ਮੈਂ ਤੁਹਾਡਾ ਆਪਣਾ ਸ਼ੋਕ ਕਮੋਜ ਸੂਬਾ ਪ੍ਰਦਾਨ ਪੰਜਾਬ ਕਿਸਾਨ ਸਭਾ ਅੱਜ ਉਸ ਟਾਈਮ ਬੜਾ ਦੁੱਖ ਹੋਇਆ ਕਿ ਜਦੋਂ ਪਤਾ ਲੱਗਿਆ ਸੋਸ਼ਲ ਮੀਡੀਆ ਜਰੀਏ ਕਿ ਨਿਹਦਰ ਪੱਤਰਕਾਰ ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਚੈਨਲ ਦੇ ਚੀਫ ਬਿਊਰੋ ਤੇ ਰਾਮਪੁਰਾ ਫੂਲ ਪੁਲਸ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਅਸੀਂ ਪੰਜਾਬ ਕਿਸਾਨ ਸਭਾ ਵੱਲੋਂ ਇਸ ਝੂਠੀ ਐਫ ਆਈ ਆਰ ਦਾ ਵਿਰੋਧ ਕਰਦੇ ਆ ਔਰ ਡਟ ਕੇ ਲੋਕ ਆਵਾਜ਼ ਚੈਨਲ ادارے ਦੇ ਨਾਲ ਅਸੀਂ ਖੜੇ ਆ ਔਰ ਪੰਜਾਬ ਸਰਕਾਰ ਜਦੋਂ ਦੀ ਆਈ ਹੈ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਆਉਂਦਿਆਂ ਨਾਲ ਹੀ ਇਹਨਾਂ ਕਈ ਚੈਨਲ ਬੰਦ ਕਰਾਈ ਕਾਫੀ ਸਾਰੇ ਚੈਨਲ ਦੀ ਰੀਚ ਵੀ ਇਹਨਾਂ ਡਾਊਨ ਕੀਤੀ ਤੇ ਹੁਣ ਇੱਕ ਇੱਕ ਕਰਕੇ ਪੱਤਰਕਾਰਾਂ ਤੇ ਪਰਚੇ ਦਰਜ ਕਰ ਰਹੀ ਏ ਇਹਦਾ ਅਸੀਂ ਬਿਲਕੁਲ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਆਂ ਔਰ ਮੀਡੀਆ ਦੀ ਆਜ਼ਾਦੀ ਤੇ ਜਿਹੜੇ ਹਮਲੇ ਕਰ ਰਹੀ ਭਗਵੰਤ ਮਾਨ ਸਰਕਾਰ ਇਹ ਬਿਲਕੁਲ ਬੰਦ ਹੋਣੇ ਚਾਹੀਦੇ ਨੇ ਹਰੇਕ ਨੂੰ ਆਪਣੀ ਗੱਲ ਰੱਖਣ ਦਾ ਇੱਥੇ ਹਰੇਕ ਆਪਣੀ ਗੱਲ ਰੱਖ ਸਕਦਾ ਇੱਥੇ ਹਰੇਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ ਸਰਕਾਰ ਜ਼ਬਰੀ ਮੂੰ ਤੇ ਤਾਲੇ ਲਾਣਾ ਚਾਹਦੀ ਏ ਇਸ ਦੇ ਵਿਰੋਧ ਦੇ ਵਿੱਚ ਪੰਜਾਬ ਕਿਸਾਨ ਸਭਾ ਪਰਸੋਂ ਨੂੰ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਾਂਗੇ ਅਸੀਂ ਔਰ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਨਜਾਇਜ਼ ਪਰਚਾ ਦਰਜ ਕੀਤਾ ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ ਔਰ ਇੱਕ ਹੋਰ ਦੂਸਰਾ ਹਮਲਾ ਜਿਹੜਾ ਪਿੱਛੇ ਜੀ ABC ਚੈਨਲ ਤੇ ਵੀ ਇਹਨਾਂ ਕੀਤਾ ਉਹਨਾਂ ਨੂੰ ਲਾਈਵ ਪਾਸ ਨਹੀਂ ਦਿੱਤਾ ਗਿਆ ਵਿਧਾਨ ਸਭਾ ਦਾ ਲਾਈਵ ਕਵਰੇਜ ਦਾ ਉਹਦੀ ਵੀ ਅਸੀਂ ਸਰਕਾਰ ਦੇ ਉਸ ਮਾਮਲੇ ਵਿੱਚ ਵੀ ਕੋਰਨਿੰਦਾ ਕਰਦੇ ਆ ਔਰ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਵੀ ਬਿਲਕੁਲ ਇਹੋ ਜਿਹੇ ਹਮਲੇ ਜਿਹੜੇ ਨਾ মিডিਆ ਤੇ ਬੰਦ ਕਰਦੇਵੇ ਬਾਕੀ ਜਥੇਬੰਦੀਆਂ ਨੂੰ ਮੈਂ ਉਮੀਦ ਕਰਦਾ ਆਂ ਆਸ ਕਰਦਾ ਆਂ ਅਪੀਲ ਕਰਦਾ ਆਂ ਕਿ ਉਹ ਵੀ ਆਉਣ ਮੈਦਾਨ ਦੇ ਵਿੱਚ ਕਿਉਂਕਿ ਮਨਿੰਦਰਜੀਤ ਸਿੰਘ ਸਿੱਧੂ ਸਾਡਾ ਵੀਰ ਥੋੜੇ ਦਾ ਪੱਤਰਕਾਰ ਰਹੇ ਗਏ ਨੇ ਜਿਹੜੇ ਪੰਜਾਬ ਪੱਕੀ ਨੇ ਤੇ ਉਹਨਾਂ ਦੀ ਆਪਾਂ ਸਾਰੇ ਰਲ ਕੇ ਹਮਲਾ ਮਾਰੀਏ ਦਿਨ ਪਰ ਰਾਤ ਉਹ ਨੇ ਡਰ ਹੋ ਕੇ ਡੱਟ ਕੇ ਲੋਕਾਂ ਦੇ ਨਾਲ ਖੜਦੇ ਨੇ ਜਥੇਬੰਦੀਆਂ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚਦੇ ਨੇ ਤੇ ਆਪਾਂ ਇਸ ਵੀਰ ਦੀ ਲੜਾਈ ਲੜੀਏ ਸੋ ਅਸੀਂ ਪਰਸੋਂ ਨੂੰ ਪੰਜਾਬ ਸਰਕਾਰ ਦਾ ਜਲਾਲਾਬਾਦ ਵਿਖੇ ਪੁਤਲਾ ਫੋਕਾਂਗੇ ਅਗਲੀ ਕਾਲ ਜੋ ਵੀ ਜਥੇਬੰਦੀਆਂ ਦੇਣਗੀਆਂ ਸਾਰੀਆਂ ਜਾਂ ਪ੍ਰੈਸ ਕਲੱਬ ਦੇਗੀ ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ